ਮੈਨੂੰ ਲੱਗਦਾ ਮੇਰੇ ਪਿਤਾ ਸਰਦਾਰ ਹਾਕਮ ਸਿੰਘ ਭੱਠਲ ਕੋਲੋਂ ਕੋਈ ਗਲਤੀ ਹੋ ਗਈ ਹੋਣੀ ਹੈ, ਜਿਹੜਾ ਉਹਨਾਂ ਨੇ Punjab ਦਾ ਨਾਮ ਪੂਰੇ ਇੰਟਰਨੈਸ਼ਨਲ ਲੈਵਲ ਤੇ ਰੋਸ਼ਨ ਕਰਤਾ। ਮੈਂ ਉਹਨਾਂ ਵੱਲੋਂ ਪਸ਼ਚਾਤਾਪ ਕਰਦਾਗਾ, ਉਹਨਾਂ ਤੋਂ ਬਹੁਤ ਵੱਡੀ ਗਲਤੀ ਹੋ ਗਈ। ਅੱਜ ਕੋਈ ਸਾਡੀ ਸਾਰ ਨਹੀਂ ਲੈ ਰਿਹਾ ਤੇ ਮੈਂ ਡੰਡੌਤ ਲਗਾ ਕੇ ਇੱਥੇ ਪਸ਼ਚਾਤਾਪ ਕਰਦਾ। ਇਹ ਮੇਰੇ ਪਿਤਾ ਸਰਦਾਰ ਹਾਕਮ ਸਿੰਘ ਭੱਠਲ ਨੂੰ ਜੋ ਦੋ ਹਜ਼ਾਰ ਅੱਠ ਦੇ ਵਿੱਚ ਸ਼੍ਰੀਮਤੀ ਪ੍ਰਤਿਭਾ ਪਾਟਿਲ ਨੇ ਧਿਆਨ ਚੰਦ ਅਵਾਰਡ ਦਿੱਤਾ ਸੀਗਾ, ਉਸ ਦੇ ਨਾਲ ਸਨਮਾਨਿਤ ਕੀਤਾ ਸੀ ਕਿ ਉਹਨਾਂ ਨੇ ਪੂਰੇ ਭਾਰਤ ਦਾ, ਪੂਰੇ Punjab ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕਰਤਾ। ਦੋ ਵਾਰੀ GOLD medal ਲੈ ਕੇ ਉਹਨਾਂ ਨੇ ਲਗਾਤਾਰ ਏਸ਼ੀਆ ਦੇ ਵਿੱਚ, ਦੋ ਵਾਰੀ ਏਸ਼ੀਆ ਦੇ ਵਿੱਚ ਉਹਨਾਂ ਨੇ ਨਾਮ ਚਮਕਾਇਆ ਆਪਣੀ ਕੌਮ ਦਾ, ਆਪਣੇ ਦੇਸ਼ ਦਾ ਤੇ ਆਪਣੇ Punjab ਦਾ। ਪਰ ਇੱਥੇ ਸਾਰੀਆਂ ਜੋ ਪਹਿਲਾਂ ਪਾਰਟੀਆਂ ਰਾਜ ਕਰ ਗਈਆਂ, ਸਾਰੀਆਂ ਨੇ ਲਾਰੇ ਤੇ ਫੋਕੇ ਦਾਅਵੇ ਕੀਤੇ ਹੈਗੇ। ਮੇਰੇ ਪਿਤਾ ਸਰਦਾਰ ਹਾਕਮ ਸਿੰਘ ਭੱਠਲ ਨੇ ਦੋ ਵਾਰੀ ਏਸ਼ੀਆਈ ਗੇਮਾਂ ਦੇ ਵਿੱਚ ਭਾਰਤ ਦੇ ਲਈ ਸੋਨ ਤਗਮੇ ਜਿੱਤੇ ਨੇਗੇ। ਪਹਿਲਾ ਮੈਡਲ ਉਹਨਾਂ ਨੇ ਉੱਨੀ ਸੌ ਅਠੱਤਰ ਦੇ ਵਿੱਚ ਜਿਹੜੀਆਂ ਥਾਈਲੈਂਡ ਦੇ ਬੈਂਕਾਕ ਦੇ ਵਿੱਚ ਏਸ਼ੀਆਈ ਖੇਡਾਂ ਹੋਈਆਂ ਸੀਗੀਆਂ, ਉਹਦੇ ਵਿੱਚ ਉਹਨਾਂ ਨੇ ਭਾਰਤ ਲਈ ਗੋਲਡ ਜਿੱਤ ਕੇ ਝੋਲੀ ਪਾਇਆ ਭਾਰਤ ਦੇ। ਬੜੀ ਜੀ ਜਾਨ ਨਾਲ ਉਹਨਾਂ ਨੇ ਉਹ ਗੋਲਡ ਜਿੱਤਿਆ ਸੀਗਾ ਤੇ ਉਹ ਸਮਾਂ ਸੀ ਜਦੋਂ ਭਾਰਤ ਕੋਲੇ ਬਹੁਤ ਘੱਟ ਗੋਲਡ ਆ ਰਹੇ ਸੀਗੇ ਤੇ ਗੋਲਡ ਵੀ ਉਹਨਾਂ ਨੇ ਪੂਰੀ ਆਪਣੀ ਜਾਨ ਲਾ ਕੇ ਜਿੱਤਿਆ ਸੀ। ਜਦੋਂ ਦੋ ਸੌ ਮੀਟਰ ਖਤਮ ਹੋਣ ਵਾਲੀ ਸੀਗੀ ਰੇਸ, ਤਾਂ ਹਾਕਮ ਸਿੰਘ ਥੋੜ੍ਹਾ ਪਿੱਛੇ ਰਹਿ ਗਏ, ਪਛੜ ਗਏ। ਇੱਕ ਮਲੇਸ਼ੀਆ ਦਾ ਖਿਡਾਰੀ ਸੀ, ਉਹ ਅੱਗੇ ਲੰਘ ਗਿਆ ਤੇ ਇਹਨਾਂ ਨੂੰ ਉਲਟੀ ਆ ਗਈ, ਉਲਟੀ ਆ ਗਈ ਤੇ ਸਿਹਤ ਵਿਗੜ ਗਈ। ਡੈਡੀ ਖੁਦ ਵੀ ਦੱਸਦੇ ਹੁੰਦੇ ਸੀ, ਕਹਿੰਦੇ ਵੀ ਮੈਂ ਸੋਚਿਆ ਵੀ ਨਹੀਂ, ਆਪਦੇ ਦੇਸ਼ ਦੀ ਪਿੱਠ ਨਹੀਂ ਲੱਗਣ ਦੇਣੀ ਹੈਗੀ ਅੱਜ, ਚਾਹੇ ਕੁਛ ਮਰਜ਼ੀ ਹੋ ਜਾਵੇ, ਵੀ ਬੇਹੋਸ਼ ਹੋ ਕੇ ਡਿੱਗ ਪਾ ਪਰ ਰੁਕਣਾ ਨਹੀਂ ਹੈਗਾ। ਤੇ ਉਹੀ ਉਹਨਾਂ ਨੇ ਕੰਮ ਕੀਤਾ, ਉਹਨਾਂ ਨੇ ਹੰਬਲਾ ਮਾਰਿਆ ਤੇ ਐਂਡ 'ਤੇ ਜਾ ਕੇ ਉਹ ਮਲੇਸ਼ੀਆਈ ਖਿਡਾਰੀ ਨੂੰ ਇਹਨਾਂ ਨੇ ਪਛਾੜਤਾ ਤੇ ਫਿਨਿਸ਼ਿੰਗ ਲਾਈਨ ਇਹ ਕ੍ਰੋਸ ਕਰਕੇ ਤੇ ਨਾਲ ਦੀ ਨਾਲ ਬੇਹੋਸ਼ ਹੋ ਕੇ ਡਿੱਗ ਪਏ। ਉੱਨੀ ਸੌ ਉਨਾਸੀ ਦੇ ਵਿੱਚ ਉੱਨੀ ਸੌ ਉਨਾਸੀ ਦੇ ਵਿੱਚ ਆਪਣਾ ਟੋਕੀਓ ਦੇ ਵਿੱਚ ਹੋਈਆਂ ਸੀਗੀਆਂ Asian championship track and field, ਉਹਦੇ ਵਿੱਚ ਵੀ ਮੇਰੇ ਪਿਤਾ ਜੀ ਨੇ ਭਾਰਤ ਦੇ ਲਈ GOLD medal ਜਿੱਤਿਆ। ਦੋ ਹਜ਼ਾਰ ਅੱਠ ਦੇ ਵਿੱਚ ਇਹਨਾਂ ਨੂੰ ਰਾਸ਼ਟਰਪਤੀ ਸ਼੍ਰੀਮਤੀ ਪ੍ਰਤਿਭਾ ਪਾਟਿਲ ਕੋਲੋਂ ਧਿਆਨ ਚੰਦ ਅਵਾਰਡ ਵੀ ਪ੍ਰਾਪਤ ਹੋਇਆ। ਆਪਾਂ ਦੇਖੀਏ ਤਾਂ ਇੱਕ ਆਮ ਇਨਸਾਨ ਨਾਲੋਂ ਵੀ ਬਹੁਤ ਮਾੜੇ ਰਹੇ ਨੇਗੇ। ਤੇ ਮੈਂ ਖੁਦ ਵੀ, ਮੈਨੂੰ ਥੋੜ੍ਹੀ ਥੋੜ੍ਹੀ ਸੁਰਤ ਸੀ, ਮੈਂ ਜਦੋਂ ਦਾ ਸੁਰਤ ਸੰਭਾਲੀ ਸੀਗੀ, ਮੈਂ ਇੱਕ ਆਮ ਬੰਦੇ ਵਾਲਾ ਜੀਵਨ ਬਤੀਤ ਕਰਦੇ ਦੇਖਿਆ ਪਿਤਾ ਜੀ ਨੂੰ। ਤੂੜੀ ਦੀਆਂ ਪੰਡਾਂ ਸਿਰ 'ਤੇ ਧਰ ਕੇ ਜਾਂ ਕੋਈ ਹੋਰ ਖੇਤਾਂ ਦੇ ਵਿੱਚ ਕੰਮ ਕਰਦੇ। ਦੇਖੋ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਕਿ ਇਹ ਕੰਮ ਮਾੜੇ ਨੇ, ਪਰ ਉਹ ਡਿਜ਼ਰਵ ਕੁਛ ਹੋਰ ਕਰਦੇ ਸੀਗੇ। ਜੇ ਸਰਕਾਰ ਨੇ, ਉਦੋਂ ਦੀਆਂ ਸਰਕਾਰਾਂ ਨੇ ਉਹਨਾਂ ਦੀ ਬਾਂਹ ਫੜੀ ਹੁੰਦੀ, ਦੇਖਿਆ ਹੁੰਦਾ ਕਿ ਬੰਦੇ ਦੀਆਂ ਕੀ ਪ੍ਰਾਪਤੀਆਂ ਨੇ, ਕੀ ਦੇਣਾ ਨੇ ਦੇਸ਼ ਨੂੰ, ਤਾਂ ਅੱਜ ਸਮਾਂ ਕੁਛ ਹੋਰ ਹੀ ਹੋਣਾ ਸੀ ਸਾਡੇ 'ਤੇ। ਪਰ ਅਸੀਂ ਅੱਜ ਬਹੁਤ ਹੀ ਹਨੇਰੇ ਭਰੀ ਜ਼ਿੰਦਗੀ 'ਚ ਮਤਲਬ ਰਹਿਣ ਲਈ ਮਜਬੂਰ ਆਂਗੇ। ਇਹ ਅਠੱਤਰ ਦੀਆਂ ਗੇਮਾਂ ਦਾ ਸਰਟੀਫਿਕੇਟ ਹੈ ਇਹ, ਜਿਹਦੇ ਵਿੱਚ ਫਸਟ ਆਏ ਸੀਗੇ।
ਤਾਂ ਵੀਹ ਕਿਲੋਮੀਟਰ ਦੇਖ ਸਕਦੇ ਹੋ ਤੁਸੀਂ, ਤਾਂ ਤਸਵੀਰ ਦੇ ਵਿੱਚ ਨਜ਼ਰ ਵੀ ਆ ਰਿਹਾ।
ਇਹ ਵੀਹ ਕਿਲੋਮੀਟਰ ਵਾਕ ਦੇ ਵਿੱਚ ਏਸ਼ੀਆ ਦੇ ਵਿੱਚ ਨੇ ਰਿਕਾਰਡ ਵੀ ਕਾਇਮ ਕੀਤਾ, ਇੱਕ ਘੰਟਾ ਇਕੱਤੀ ਮਿੰਟ ਚੁਰੰਜਾ ਸਕਿੰਟ ਦਾ। ਨਾਲ ਨਾਲ ਰਿਕਾਰਡ ਵੀ ਕਾਇਮ ਕੀਤਾ ਇਹਨਾਂ ਨੇ ਵੀਹ ਕਿਲੋਮੀਟਰ ਵਾਕ ਦੇ ਵਿੱਚ। ਸਰਕਾਰਾਂ ਨੇ ਜੋ ਬਣਦਾ ਬਣਦਾ ਮਾਣ ਸਤਿਕਾਰ ਸੀ, ਉਹ ਦਿੱਤਾ ਹੀ ਨਹੀਂ ਉਹਨਾਂ ਨੂੰ।
ਕੋਈ ਚੰਗਾ ਅਹੁਦਾ ਨਹੀਂ। ਅੱਜ ਕੱਲ੍ਹ ਦੇਖੋ, ਚਲੋ ਹੁਣ ਤਾਂ ਫਿਰ ਵੀ ਫਰਕ ਆ, ਜਿਵੇਂ ਕੋਈ ਜਿੱਤ ਕੇ ਆ ਗਿਆ, ਡੀ ਐਸ ਪੀ ਲਗਾਤਾ, ਕੁਛ ਲਗਾਤਾ, ਇੱਦਾਂ ਦਾ ਉਹਨਾਂ ਨੂੰ ਕੁਛ ਨਹੀਂ ਮਿਲਿਆ ਹੈਗਾ।
ਧਿਆਨ ਚੰਦ ਜਿਹੜਾ ਪੁਰਸਕਾਰ ਹੈ ਉਹਨਾਂ ਨੂੰ ਦਿੱਤਾ ਗਿਆ ਸੀ। ਹਾਕਮ ਸਿੰਘ ਨਾਮ ਪੜ੍ਹ ਸਕਦੇ ਹੋ ਤੁਸੀਂ। ਕਈ ਵੱਡੇ ਪੱਧਰ ਤੇ ਵੱਡੇ ਵੱਡੇ ਅਸੀਂ ਕਹਿ ਸਕਦੇ ਹਾਂ ਪੋਲੀਟੀਕਲ ਲੀਡਰਾਂ ਤੋਂ ਜਿਹੜਾ ਮੈਡਲ ਸਨਮਾਨ ਕੀਤਾ ਗਿਆ ਸੀ ਉਹਨਾਂ ਸਮਿਆਂ ਦੇ ਵਿੱਚ। ਉੱਨੀ ਸੌ ਅਠੱਤਰ ਦੇ ਵਿੱਚ ਏਸ਼ੀਆ ਗੇਮ ਦੇ ਵਿੱਚ ਵੱਡੇ ਪੱਧਰ ਤੇ ਨਾਮ ਰੋਸ਼ਨ ਕਰਨ ਵਾਲੇ ਹਾਕਮ ਸਿੰਘ ਜਿਹੜੇ ਉਹਨਾਂ ਦੇ ਬੇਟੇ ਨੇ ਤਾਂ ਅੱਜ ਗਲੀ ਗਲੀ ਠੋਕਰਾਂ ਖਾ ਰਹੇ ਨੇ। ਗੱਲ ਕੀਤੀ ਜਾਵੇ ਹਾਕਮ ਸਿੰਘ ਦੀ ਤਾਂ ਸਰਦਾਰ Punjab ਦੇ ਐਥਲੀਟ ਦੇ ਵਿੱਚ ਨਾਮ ਰੋਸ਼ਨ ਕਰਨ ਵਾਲੇ ਨੇ, ਜਿਨ੍ਹਾਂ ਨੇ Punjab ਦਾ, ਦੇਸ਼ ਦਾ ਨਾਮ ਸੀ ਰੋਸ਼ਨ ਕੀਤਾ ਸੀ। ਤਾਂ ਪਹਿਲਾਂ ਤਸਵੀਰ ਦਿਖਾ ਦੇਣਾ ਤੁਹਾਨੂੰ, ਧਿਆਨ ਚੰਦ ਜਿਹੜਾ ਪੁਰਸਕਾਰ ਹੈ ਉਹਨਾਂ ਨੂੰ ਦਿੱਤਾ ਗਿਆ ਸੀ। ਹਾਕਮ ਸਿੰਘ ਨਾਮ ਪੜ੍ਹ ਸਕਦੇ ਹੋ ਤੁਸੀਂ। ਕਈ ਵੱਡੇ ਪੱਧਰ ਤੇ ਵੱਡੇ ਵੱਡੇ ਅਸੀਂ ਕਹਿ ਸਕਦੇ ਹਾਂ ਪੋਲੀਟੀਕਲ ਲੀਡਰਾਂ ਤੋਂ ਜਿਹੜਾ ਮੈਡਲ ਸਨਮਾਨ ਕੀਤਾ ਗਿਆ ਸੀ ਉਹਨਾਂ ਸਮਿਆਂ ਦੇ ਵਿੱਚ। ਮੇਰੇ ਨਾਲ ਮਨਪ੍ਰੀਤ ਮੌਜੂਦ ਨੇ। ਮਨਪ੍ਰੀਤ, ਗੱਲ ਕੀਤੀ ਜਾਵੇ ਹਾਕਮ ਸਿੰਘ ਜੀ ਦੀ, ਤੁਹਾਡੇ ਪਿਤਾ ਜੀ ਦੀ, ਕਿਹੜੇ ਕਿਹੜੇ ਮੈਡਲ ਨੇ ਉਹਨਾਂ ਨੇ ਲਏ ਸੀ ਤੇ ਅੱਜ ਪਰਿਵਾਰ ਦੇ ਕੀ ਹਾਲਾਤ?
ਜੀ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ ਜੀ, ਮੇਰੇ ਪਿਤਾ ਸਰਦਾਰ ਹਾਕਮ ਸਿੰਘ ਭੱਠਲ ਨੇ ਦੋ ਵਾਰੀ ਏਸ਼ੀਆਈ ਗੇਮਾਂ ਦੇ ਵਿੱਚ ਭਾਰਤ ਦੇ ਲਈ ਸੋਨ ਤਗਮੇ ਜਿੱਤੇ ਨੇਗੇ। ਪਹਿਲਾ ਮੈਡਲ ਉਹਨਾਂ ਨੇ ਉੱਨੀ ਸੌ ਅਠੱਤਰ ਦੇ ਵਿੱਚ ਜਿਹੜੀਆਂ ਥਾਈਲੈਂਡ ਦੇ ਬੈਂਕਾਕ ਦੇ ਵਿੱਚ ਏਸ਼ੀਆਈ ਖੇਡਾਂ ਹੋਈਆਂ ਸੀਗੀਆਂ, ਉਹਦੇ ਵਿੱਚ ਉਹਨਾਂ ਨੇ ਭਾਰਤ ਲਈ ਗੋਲਡ ਜਿੱਤ ਕੇ ਝੋਲੀ ਪਾਇਆ ਭਾਰਤ ਦੇ। ਅਤੇ ਉਹਦੇ 'ਚ ਮੈਂ ਇੱਕ ਗੱਲ ਦੱਸਣੀ ਚਾਹੂੰਗਾ, ਬੜੀ ਜੀ ਜਾਨ ਨਾਲ ਉਹਨਾਂ ਨੇ ਉਹ ਗੋਲਡ ਜਿੱਤਿਆ ਸੀਗਾ। ਅਤੇ ਉਹ ਸਮਾਂ ਸੀ ਜਦੋਂ ਭਾਰਤ ਕੋਲੇ ਬਹੁਤ ਘੱਟ ਗੋਲਡ ਆ ਰਹੇ ਸੀਗੇ ਅਤੇ ਗੋਲਡ ਵੀ ਉਹਨਾਂ ਨੇ ਪੂਰੀ ਆਪਣੀ ਜਾਨ ਲਾ ਕੇ ਜਿੱਤਿਆ ਸੀ। ਵੀ ਇਹ ਦੇਖੋ, ਕੋਈ ਐਂ ਕਹੀਆਂ ਸੁਣੀਆਂ ਗੱਲਾਂ ਨਹੀਂ ਹੈਗੀਆਂ, ਪ੍ਰਿੰਸੀਪਲ ਸਰਬਣ ਸਿੰਘ ਦੀ ਤੁਸੀਂ ਕਿਤਾਬ ਪੜ੍ਹ ਲਿਓ, ਉਹਦੇ ਵਿੱਚ ਵੀ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈਗਾ ਵੀ ਜਦੋਂ ਦੋ ਸੌ ਮੀਟਰ 'ਤੇ ਮਤਲਬ ਖਤਮ ਹੋਣ ਵਾਲੀ ਸੀਗੀ ਰੇਸ, ਤਾਂ ਹਾਕਮ ਸਿੰਘ ਥੋੜ੍ਹਾ ਪਿੱਛੇ ਰਹਿ ਗਏ, ਪਛੜ ਗਏ। ਇੱਕ ਮਲੇਸ਼ੀਆ ਦਾ ਖਿਡਾਰੀ ਸੀ, ਉਹ ਅੱਗੇ ਲੰਘ ਗਿਆ ਅਤੇ ਇਹਨਾਂ ਨੂੰ ਉਲਟੀ ਆ ਗਈ, ਉਲਟੀ ਆ ਗਈ ਅਤੇ ਸਿਹਤ ਵਿਗੜ ਗਈ। ਪਰ ਡੈਡੀ ਖੁਦ ਵੀ ਦੱਸਦੇ ਹੁੰਦੇ ਸੀ, ਕਹਿੰਦੇ ਵੀ ਮੈਂ ਸੋਚਿਆ ਵੀ ਨਹੀਂ, ਆਪਦੇ ਦੇਸ਼ ਦੀ ਪਿੱਠ ਨਹੀਂ ਲੱਗਣ ਦੇਣੀ ਹੈਗੀ ਅੱਜ, ਚਾਹੇ ਕੁਛ ਮਰਜ਼ੀ ਹੋ ਜਾਵੇ, ਵੀ ਬੇਹੋਸ਼ ਹੋ ਕੇ ਡਿੱਗ ਪਾ ਪਰ ਰੁਕਣਾ ਨਹੀਂ ਹੈਗਾ। ਅਤੇ ਉਹੀ ਉਹਨਾਂ ਨੇ ਕੰਮ ਕੀਤਾ, ਉਹਨਾਂ ਨੇ ਹੰਭਲਾ ਮਾਰਿਆ ਅਤੇ ਐਂਡ 'ਤੇ ਜਾ ਕੇ ਉਹ ਮਲੇਸ਼ੀਆਈ ਖਿਡਾਰੀ ਨੂੰ ਉਹਨਾਂ ਨੇ ਪਛਾੜਤਾ ਅਤੇ ਫਿਨਿਸ਼ਿੰਗ ਲਾਈਨ ਇਹ ਕ੍ਰੋਸ ਕਰਕੇ ਅਤੇ ਨਾਲ ਦੀ ਨਾਲ ਬੇਹੋਸ਼ ਹੋ ਕੇ ਡਿੱਗ ਪਏ। ਇਹ ਤੋਂ ਬਾਅਦ ਹੋਸਪਿਟਲ ਦੇ ਵਿੱਚ ਇਹਨਾਂ ਨੂੰ ਨਰਸਾਂ ਨੇ ਦੱਸਿਆ ਵੀ ਇੱਦਾਂ ਕਰਕੇ ਵਧਾਈ ਦਿੱਤੀ ਉਹਨਾਂ ਨੇ ਵੀ ਤੁਸੀਂ ਚੈਂਪੀਅਨ ਬਣ ਚੁੱਕੇ ਹੋਗੇ ਏਸ਼ੀਆ ਦੇ।
ਹੂੰ
ਅਤੇ ਦੂਸਰੀ ਵਾਰ ਫੇਰ ਜੀ ਉੱਨੀ ਸੌ ਉਨਾਸੀ ਦੇ ਵਿੱਚ, ਉੱਨੀ ਸੌ ਉਨਾਸੀ ਦੇ ਵਿੱਚ ਆਪਣਾ ਟੋਕੀਓ ਦੇ ਵਿੱਚ ਹੋਈਆਂ ਸੀਗੀਆਂ Asian championship track and field, ਉਹਦੇ ਵਿੱਚ ਵੀ ਮੇਰੇ ਪਿਤਾ ਜੀ ਨੇ ਭਾਰਤ ਦੇ ਲਈ GOLD ਮੈਡਲ ਜਿੱਤਿਆ। ਅਤੇ
ਤਾਂ ਇੱਕ ਅਸੀਂ ਕਹਿ ਸਕਦੇ ਹਾਂ ਮਾਣ ਵਾਲੀ ਗੱਲ ਹੈ ਵੀ ਏਸ਼ੀਅਨ ਦੇ ਵਿੱਚ ਦੋ ਵਾਰ GOLD ਮੈਡਲ ਲੈਣਾ।
ਜੀ ਬਹੁਤ ਜ਼ਿਆਦਾ, ਤੁਸੀਂ ਦੇਖੋ ਕਿੰਨੀ ਜੀ ਜਾਨ ਨਾਲ ਜਿੱਤਿਆ ਬੰਦੇ ਨੇ। ਦੂਸਰੀ ਵਾਰ ਤੁਸੀਂ ਦੇਖੋ, ਉਦੋਂ ਇੰਡੀਆ ਦੇ ਸਿਰਫ ਦੋ ਹੀ ਗੋਲਡ ਆਏ ਸੀ ਉਹ ਗੇਮਾਂ 'ਚੋਂ, ਇੱਕ ਗੋਲਡ ਮੇਰੇ ਫਾਦਰ ਸਾਹਿਬ ਸਰਦਾਰ ਹਾਕਮ ਸਿੰਘ ਭੱਠਲ ਨੇ ਜਿੱਤਿਆ ਸੀਗਾ ਜੀ।
ਸਹੀ ਹੈ। ਤਾਂ ਉਸ ਤੋਂ ਬਾਅਦ ਫਿਰ ਹੁਣ ਪਰਿਵਾਰ ਦੇ ਕੀ ਹਾਲਾਤ ਨੇ? ਹਾਕਮ
ਅਤੇ ਇੱਕ ਮੈਂ ਹੋਰ ਦੱਸਣਾ ਚਾਹੂੰਗਾ, ਉਹ ਵੀ ਤੁਹਾਨੂੰ ਦੱਸ ਰਿਹਾ ਜੀ। ਅਤੇ ਦੋ ਹਜ਼ਾਰ ਅੱਠ ਦੇ ਵਿੱਚ ਇਹਨਾਂ ਨੂੰ ਰਾਸ਼ਟਰਪਤੀ ਸ਼੍ਰੀਮਤੀ ਪ੍ਰਤਿਭਾ ਪਾਟਿਲ ਕੋਲੋਂ ਧਿਆਨ ਚੰਦ ਅਵਾਰਡ ਵੀ ਪ੍ਰਾਪਤ ਹੋਇਆ।
ਅਤੇ ਬਾਕੀ ਹਾਲਾਤ ਦੀ ਗੱਲ ਰਹੀ ਜੀ, ਹਾਲਾਤ ਜਿਸ ਹਿਸਾਬ ਨਾਲ ਮੈਂ ਤੁਹਾਨੂੰ ਪ੍ਰਾਪਤੀਆਂ ਗਿਣਾਈਆਂ ਨੇ, ਉਸ ਨੂੰ ਦੇਖ ਕੇ ਜੇ ਆਪਾਂ ਦੇਖੀਏ ਤਾਂ ਇੱਕ ਆਮ ਇਨਸਾਨ ਨਾਲੋਂ ਵੀ ਬਹੁਤ ਮਾੜੇ ਰਹੇ ਨੇਗੇ। ਅਤੇ ਮੈਂ ਖੁਦ ਵੀ, ਮੈਨੂੰ ਥੋੜ੍ਹੀ ਥੋੜ੍ਹੀ ਸੁਰਤ ਸੀ, ਮੈਂ ਜਦੋਂ ਦਾ ਸੁਰਤ ਸੰਭਾਲੀ ਸੀਗੀ, ਮੈਂ ਇੱਕ ਆਮ ਬੰਦੇ ਵਾਲਾ ਜੀਵਨ ਬਤੀਤ ਕਰਦੇ ਦੇਖਿਆ ਪਿਤਾ ਜੀ ਨੂੰ। ਤੂੜੀ ਦੀਆਂ ਪੰਡਾਂ ਸਿਰ 'ਤੇ ਧਰ ਕੇ ਜਾਂ ਕੋਈ ਹੋਰ ਖੇਤਾਂ ਦੇ ਵਿੱਚ ਕੰਮ ਕਰਦੇ। ਦੇਖੋ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਕਿ ਇਹ ਕੰਮ ਮਾੜੇ ਨੇ, ਪਰ ਉਹ ਡਿਜ਼ਰਵ ਕੁਛ ਹੋਰ ਕਰਦੇ ਸੀਗੇ। ਜੇ ਸਰਕਾਰ ਨੇ, ਉਦੋਂ ਦੀਆਂ ਸਰਕਾਰਾਂ ਨੇ ਉਹਨਾਂ ਦੀ ਬਾਂਹ ਫੜੀ ਹੁੰਦੀ, ਦੇਖਿਆ ਹੁੰਦਾ ਕਿ ਬੰਦੇ ਦੀਆਂ ਕੀ ਪ੍ਰਾਪਤੀਆਂ ਨੇ, ਕੀ ਦੇਣਾ ਨੇ ਦੇਸ਼ ਨੂੰ, ਤਾਂ ਅੱਜ ਸਮਾਂ ਕੁਛ ਹੋਰ ਹੀ ਹੋਣਾ ਸੀ ਸਾਡੇ 'ਤੇ। ਪਰ ਅਸੀਂ ਅੱਜ ਬਹੁਤ ਹੀ ਹਨੇਰੇ ਭਰੀ ਜ਼ਿੰਦਗੀ 'ਚ ਮਤਲਬ ਰਹਿਣ ਲਈ ਮਜਬੂਰ ਆਂਗੇ।
ਏਸ਼ੀਅਨ ਗੇਮਾਂ ਦੀ ਗੱਲ ਕੀਤੀ ਜਾਵੇ ਤਾਂ ਬੜੀ ਮਿਹਨਤ ਲੱਗਦੀ ਹੈ, ਮਿਹਨਤ ਕਰਕੇ ਜਿਹੜਾ ਨਾਮ ਵੀ ਰੋਸ਼ਨ ਕੀਤਾ ਜਾਂਦਾ।
ਜੀ।
GOLD ਮੈਡਲ ਲਈ ਤਾਂ ਬਹੁਤ ਵੱਡੀ ਮਿਹਨਤ ਕੀਤੀ ਜਾਂਦੀ ਹੈ, ਕਈ ਕਈ ਸਾਲ ਤੱਕ ਮਿਹਨਤਾਂ ਚੱਲਦੀਆਂ ਰਹਿੰਦੀਆਂ ਨੇ।
ਹਾਂਜੀ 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 ਦੇਖੋ, ਕੋਈ ਇਹ ਕੋਈ ਜਵਾਕਾਂ ਵਾਲੀ ਖੇਡ ਤਾਂ ਹੈ ਨਹੀਂ ਹੈ ਨਾ ਵੀ ਬਸ ਭੱਜ ਲਏ ਅਤੇ ਜਿੱਤ ਗਏ। ਬੜਾ ਉਹਨਾਂ ਨੇ ਮਿਹਨਤ ਕੀਤੀ ਇਹਦੇ ਪਿੱਛੇ। ਅਤੇ ਆਹ ਮੈਂ ਸਰਟੀਫਿਕੇਟ ਦਿਖਾਉਣਾ ਚਾਹੂੰਗਾ, ਇਹ ਅਠੱਤਰ ਦੀਆਂ ਗੇਮਾਂ ਦਾ ਸਰਟੀਫਿਕੇਟ ਹੈ ਇਹ, ਜਿਹਦੇ ਵਿੱਚ ਫਸਟ ਆਏ ਸੀਗੇ
ਤਾਂ ਵੀਹ ਕਿਲੋਮੀਟਰ ਦੇਖ ਸਕਦੇ ਹੋ ਤੁਸੀਂ, ਤਾਂ ਤਸਵੀਰ ਦੇ ਵਿੱਚ ਨਜ਼ਰ ਵੀ ਆ ਰਿਹਾ ਤਾਂ ਜੀ।
ਇਹ। ਹਾਂਜੀ, ਵੀਹ ਕਿਲੋਮੀਟਰ ਵਾਕ ਦੇ ਵਿੱਚ ਇਹਨਾਂ ਨੇ ਨਾਲ ਨਾਲ ਏਸ਼ੀਆ ਦੇ ਵਿੱਚ ਨੇ ਰਿਕਾਰਡ ਵੀ ਕਾਇਮ ਕੀਤਾ, ਇੱਕ ਘੰਟਾ ਇਕੱਤੀ ਮਿੰਟ ਚੁਰੰਜਾ ਸਕਿੰਟ ਦਾ।
ਹੂੰ ਹੂੰ
ਨਾਲ ਨਾਲ ਰਿਕਾਰਡ ਵੀ ਕਾਇਮ ਕੀਤਾ ਇਹਨਾਂ ਨੇ ਵੀਹ ਕਿਲੋਮੀਟਰ ਵਾਕ ਦੇ ਵਿੱਚ, ਅਤੇ ਦੇਸ਼ ਦਾ ਨਾਮ ਦੇਖੋ ਕਿੰਨੇ ਲੈਵਲ 'ਤੇ ਲੈ ਕੇ ਗਏ। ਪਰ ਉਸ ਦੇ ਹਿਸਾਬ ਨਾਲ ਇਹਨਾਂ ਨੂੰ ਸਰਕਾਰਾਂ ਵੱਲੋਂ ਜਿਹੜਾ ਵਤੀਰਾ ਸੀ ਉਹ ਨਾ ਪੱਖੀ ਰਹੇਗਾ ਕੁੱਲ ਮਿਲਾ ਕੇ।
ਤੁਹਾਨੂੰ ਕਿਉਂ ਲੱਗਦਾ ਇੱਦਾਂ? ਜੇਕਰ ਗੱਲ ਕੀਤੀ ਜਾਵੇ ਇੱਕ ਏਸ਼ੀਅਨ ਖਿਡਾਰੀ ਦੀ ਤਾਂ ਲੋਕ ਅਸੀਂ ਕਹਿ ਸਕਦੇ ਹਾਂ ਉਹਨਾਂ ਤੋਂ ਲੈ ਕੇ ਐਕਸਪੈਕਟ ਕਰਦੇ ਨੇ ਵੀ ਉਹਨਾਂ ਦੇ ਨਾਮ ਤੋਂ ਲੈ ਕੇ ਬਹੁਤ ਕੁਝ ਸਿੱਖਦੇ ਨੇ, ਪਰ ਤੁਹਾਡੇ ਜ਼ਿਹਨ ਦੇ ਵਿੱਚ ਕਿਉਂ ਇੱਦਾਂ?
ਜੀ। ਜ਼ਿਹਨ ਦੇ ਵਿੱਚ ਮੈਂ ਦੇਖੋ ਪਹਿਲਾਂ ਵੀ ਜ਼ਿਕਰ ਕੀਤਾ ਹੈਗਾ ਵੀ ਜਿਹੜਾ ਸਾਡਾ ਜੀਵਨ ਰਿਹਾ ਹੈਗਾ ਇੱਕ ਆਮ ਇਨਸਾਨ ਨਾਲੋਂ ਵੀ ਮਾੜਾ ਰਿਹਾ ਹੈਗਾ। ਸਾਨੂੰ ਚੰਗੇ ਸਕੂਲਾਂ 'ਚ ਪੜ੍ਹਾ ਵੀ ਨਹੀਂ ਸਕੇ ਹੈਗੇ, ਉਹ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ ਅਸੀਂ, ਅਤੇ ਕਿਉਂਕਿ ਸਰਕਾਰਾਂ ਨੇ ਜੋ ਬਣਦਾ ਬਣਦਾ ਮਾਣ ਸਤਿਕਾਰ ਸੀ ਉਹ ਦਿੱਤਾ ਹੀ ਨਹੀਂ ਉਹਨਾਂ ਨੂੰ, ਕੋਈ ਚੰਗਾ ਅਹੁਦਾ ਨਹੀਂ। ਅੱਜ ਕੱਲ੍ਹ ਦੇਖੋ, ਚਲੋ ਹੁਣ ਤਾਂ ਫਿਰ ਵੀ ਫਰਕ ਆ, ਜਿਵੇਂ ਕੋਈ ਜਿੱਤ ਕੇ ਆ ਗਿਆ, ਡੀ ਐਸ ਪੀ ਲਗਾਤਾ, ਕੁਛ ਲਗਾਤਾ, ਇੱਦਾਂ ਦਾ ਉਹਨਾਂ ਨੂੰ ਕੁਛ ਨਹੀਂ ਮਿਲਿਆ ਹੈਗਾ। ਅਤੇ ਬੜੀ ਉਹਨਾਂ ਨੇ ਮਤਲਬ ਮਾੜੇ ਹਾਲਾਤ ਦੇਖਿਆ, ਨਾਲ ਅਸੀਂ ਵੀ ਦੇਖਿਆ, ਅਤੇ ਤਾਂ ਹੀ ਕਰਕੇ ਅੱਜ ਅਸੀਂ ਆਪ ਖੁਦ ਨਹੀਂ ਐਥਲੀਟ ਬਣ ਸਕੇ। ਉਹਨਾਂ ਨੇ ਕਦੇ ਸਾਨੂੰ ਗਰਾਊਂਡ ਭੇਜਿਆ ਹੀ ਨਹੀਂ ਹੈਗਾ। ਇਹ ਗੱਲ ਹੈ ਵੀਰ ਜੀ।
ਪਰ ਹੁਣ ਤਾਂ ਸਰਕਾਰਾਂ ਨੇ ਲਗਾਤਾਰ ਜਿਹੜੀਆਂ ਆਪ ਪ੍ਰਸ਼ੰਸਾ ਕਰ ਰਹੀਆਂ ਨੇ, ਆਪ ਅੱਗੇ ਵੱਧ ਚੜ੍ਹ ਕੇ ਕਹਿ ਰਹੇ ਨੇ ਵੀ ਤੁਸੀਂ ਓਲੰਪਿਕ ਦੇ ਵਿੱਚ ਆਓ, ਗੇਮਾਂ ਏਸ਼ੀਅਨ ਖੇਡੋ, ਗੇਮਾਂ ਦੇ ਰਾਹੀਂ ਜਿਹੜਾ ਜੁੜੋ।
ਜੀ ਹਾਂ, ਦੇਖੋ ਚਲੋ ਬੜੀ ਵਧੀਆ ਗੱਲ ਆ ਨਾ ਖੇਡਾਂ ਨਾਲ ਜੋੜ ਰਹੇ ਨੇ, ਪਰ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਸਰਕਾਰ ਨੂੰ ਵੀ ਜੋ ਪਹਿਲਾਂ ਇੰਡੀਆ ਦੇ ਝੋਲੀ ਪਾ ਕੇ ਜਿੱਤ ਗਏ ਤਗਮੇ ਆ ਨਾ, ਇੰਨਾ ਨਾਮ ਰੋਸ਼ਨ ਕਰ ਗਏ, ਵੀ ਉਹਨਾਂ ਦੀ ਵੀ ਸਹਾਰਤਾ ਲਓ ਨਾ ਤੁਸੀਂ। ਚਲੋ ਪਹਿਲਾਂ ਵਾਲੀਆਂ ਸਰਕਾਰਾਂ ਨੇ ਲਾਰੇ ਲਾਏ ਨੇ, ਕੁਛ ਨਹੀਂ ਕੀਤਾ ਹੈਗਾ।
ਪੁਰਾਣੀ ਸਰਕਾਰ 'ਚ ਤੁਸੀਂ ਮਿਲੇ ਹੋ ਕਿਸੇ ਨੂੰ?
ਹਾਂਜੀ ਹਾਂ, ਬਹੁਤ ਧੱਕੇ ਖਾਧੇ ਹੈਗੇ ਜਿਵੇਂ ਕਹਿ ਲਓ। ਮੈਂ ਕੇਵਲ ਸਿੰਘ ਢਿੱਲੋਂ ਨੂੰ ਵੀ ਮਿਲਿਆ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਭਰੋਸਾ ਵੀ ਦਵਾਇਆ ਸੀਗਾ, ਅਤੇ ਉਹ ਹਜੇ ਵੀ ਮੀਡੀਆ ਦੇ ਵਿੱਚ ਆਪਣਾ YouTube 'ਤੇ ਉਹਨਾਂ ਦੀ ਵੀਡੀਓ ਪਈ ਹੈਗੀ, ਜਦੋਂ ਉਹਨਾਂ ਨੇ ਕਿਹਾ ਸੀ ਮੈਂ ਨੌਕਰੀ ਵੀ ਇਹਨਾਂ ਦੇ ਵਾਸਤੇ ਕੋਸ਼ਿਸ਼ ਕਰੂੰਗਾ।
ਤੇ ਮੈਂ ਉਹਨਾਂ ਨੂੰ ਐਪਲੀਕੇਸ਼ਨ ਵੀ ਦਿੱਤੀ। ਉਸ
ਤਾਂ ਲੀਡਰਾਂ ਦੇ ਘਰਾਂ ਦੀਆਂ ਠੋਕਰਾਂ ਹੀ ਖਾਧੀਆਂ ਨੇ ਹੁਣ ਤੱਕ ਸਿੱਧੀ।
ਹਾਂਜੀ ਹਾਂਜੀ ਡੀ ਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਉਸ ਟਾਈਮ, ਤੇ ਰਾਣਾ ਗੁਰਮੀਤ ਸੋਢੀ ਸੀਗੇ ਖੇਡ ਮੰਤਰੀ, ਉਹਨਾਂ ਨੂੰ ਵੀ ਦੋ ਤਿੰਨ ਵਾਰੀ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਕਿਸੇ ਬੰਦੇ ਨੇ ਵਿੱਚੋਂ ਪਤਾ ਲੱਗਿਆ ਸੀ, ਮੇਰੇ ਨਾਲ ਫੌਜ ਦੇ ਕੁਝ ਰਿਟਾਇਰਡ ਆਫੀਸਰ ਵੀ ਜਾਂਦੇ ਹੁੰਦੇ ਸੀਗੇ, ਉਹਨਾਂ ਨੂੰ ਕੋਈ ਜਾਣਕਾਰੀ ਮਿਲੀ ਸੀ, ਕਹਿੰਦੇ ਵੀ ਮੰਤਰੀ ਸਾਹਿਬ ਅੰਦਰ ਹੀ ਹੁੰਦੇ ਸੀਗੇ ਤੇ ਵੀ ਉਹ ਬਾਹਰੋਂ ਵੈਸੇ ਹੀ ਝੂਠ ਬੁਲਵਾ ਦਿੰਦੇ ਸੀ, ਕਹਿੰਦੇ ਸੀ ਮੰਤਰੀ ਸਾਹਿਬ ਤਾਂ ਲੇਟ ਆਉਣਗੇ।
ਹੂੰ ਹੂੰ ਠੀਕ ਹੈ। ਹੂੰ ਹੂੰ ਤਾਂ ਇਸ ਹੱਦ ਤੱਕ ਜਿਹੜੀ ਇੱਕ ਏਸ਼ੀਅਨ ਖਿਡਾਰੀ ਦੀ ਜਿਹੜੀ ਅਸੀਂ ਕਹਿ ਸਕਦੇ ਹਾਂ ਬੇਕਦਰੀ ਕੀਤੀ ਹੈ।
ਜੀ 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 ਤੇ ਤਾਂ ਹੀ ਤਾਂ ਫਿਰ ਹੁਣ ਬਸ ਮਤਲਬ ਇਹ ਚੀਜ਼ਾਂ ਤੋਂ ਮੂੰਹ ਮੁੜ ਗਿਆ। ਹੁਣ ਬੰਦਾ ਖੇਡਾਂ ਨਾਲ ਕਿਵੇਂ ਜੁੜੂਗਾ, ਇਹ ਭਾਜੀ ਤੁਸੀਂ ਆਪ ਹੀ ਸੋਚ ਸਕਦੇ ਹੋ।
ਠੀਕ ਹੈ, ਤਾਂ ਲਗਾਤਾਰ ਆਮ ਆਦਮੀ ਵੀ ਕਰ ਰਹੀ ਹੈ, ਨੌਕਰੀਆਂ ਦੇ ਰਹੀ ਹੈ, ਤਾਂ ਤੁਸੀਂ ਸੀਐਮ Punjab ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਕੋਸ਼ਿਸ਼ ਕਰ ਰਹੇ ਹਾਂ ਜੀ, ਹਜੇ ਹੋ ਨਹੀਂ ਪਾਈ ਹੈਗੀ। ਤੇ ਮੇਰੀ ਤਾਂ ਇਹੀ ਕੋਸ਼ਿਸ਼ ਹੈ ਵੀ ਉਹਨਾਂ ਨਾਲ ਮਿਲ ਕੇ ਵੀ ਇਹ ਮੰਗ ਕੀਤੀ ਜਾਵੇ ਹੈ ਨਾ, ਵੀ ਜਿਸ ਹਿਸਾਬ ਨਾਲ ਪਿਤਾ ਜੀ ਦੀਆਂ ਪ੍ਰਾਪਤੀਆਂ ਸੀ, ਇੰਨਾ ਯੋਗਦਾਨ ਰਿਹਾ ਹੈਗਾ, ਕੋਈ ਦੇਖੋ ਇਹ ਮਾੜੀ ਮੋਟੀ ਗੱਲ ਤਾਂ ਹੈ ਨਹੀਂ ਏਸ਼ੀਆ ਲੈਵਲ 'ਤੇ ਦੋ ਵਾਰੀ ਗੋਲਡ ਲੈਣਾ।
ਹੂੰ ਹੂੰ ਹੂੰ
ਤੇ ਇਹੀ ਮੈਂ ਮੰਗ ਕਰਦਾ, ਜੇ ਉਹਨਾਂ ਤੱਕ ਵੀਡੀਓ ਹੀ ਪਹੁੰਚਦੀ ਹੈ ਵੀ ਸਾਡੀ ਸਾਰ ਲਈ ਜਾਵੇ, ਵੀ ਉਹ ਤਾਂ ਖੇਡਾਂ ਨੂੰ ਬੜਾ ਪਿਆਰ ਕਰਦੇ ਹੈਗੇ।
ਹੂੰ
ਸਾਡੀ ਤਾਂ ਇਹੀ ਸਾਰੇ ਪਰਿਵਾਰ ਦੀ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਮੇਰੇ ਪਿਤਾ ਜੀ ਦੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਸਾਡੀ ਬਾਂਹ ਫੜੋ ਤੇ ਕੋਈ ਛੋਟੀ ਮੋਟੀ ਨੌਕਰੀ ਦਾ, ਸਰਕਾਰੀ ਨੌਕਰੀ ਉਹ ਕੀਤੀ ਜਾਵੇ। ਜਿਵੇਂ ਹੁਣ ਮੈਂ ਤੁਹਾਨੂੰ ਦੱਸਾਂ, ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈਗੀ with M S C I T, ਤੇ ਪਰ ਮੈਂ ਇੱਕ ਬੜੀ ਛੋਟੀ ਜਿਹੀ ਤਨਖਾਹ 'ਤੇ ਮਤਲਬ ਪਰਿਵਾਰ ਵਾਸਤੇ ਕਰਨਾ ਪੈਂਦਾ ਜੀ, ਦੇਖੋ ਸਰਦਾ ਨਹੀਂ ਹੈਗਾ, ਤੇ ਮੈਂ ਉਹ ਨੌਕਰੀ ਕਰਨ ਲਈ ਮਜਬੂਰ ਆਂਗਾ।
ਹੂੰ ਹੂੰ ਹੂੰ
ਮੈਨੂੰ ਅਕਸਰ ਹੀ ਕਈ ਲੋਕ ਵੀ ਟੋਕ ਦਿੰਦੇ ਆ, ਬੰਦੇ ਟੋਕ ਦਿੰਦੇ ਆ ਵੀ ਯਾਰ ਤੂੰ ਤਾਂ ਐਡੇ ਵੱਡੇ ਐਥਲੀਟ ਦਾ ਬੇਟਾ ਹੈਗਾ ਤੇ ਤੂੰ ਵੀ ਇਹ ਨੌਕਰੀ ਕਰ ਰਿਹਾ। ਫਿਰ ਮੈਂ ਹੁਣ ਉਹਨਾਂ ਨੂੰ ਇਹੀ ਜਵਾਬ ਦਿੰਦਾ ਵੀ ਜਦੋਂ ਸਰਕਾਰਾਂ ਨੇ ਬਾਂਹ ਨਹੀਂ ਫੜੀ। ਤੇ ਮੇਰੀ ਤਾਂ ਸੀ ਐਮ ਸਾਹਿਬ ਨੂੰ ਇਹੀ ਬੇਨਤੀ ਹੈਗੀ ਵੀ ਜਿੰਨਾ ਵੀ ਮੇਰੇ ਫਾਦਰ ਸਾਹਿਬ ਦੀ ਦੇਣ ਹੈਗੀ ਆਪਣੇ ਦੇਸ਼ ਨੂੰ, Punjab ਨੂੰ, ਇੰਨਾ ਉਹਨਾਂ ਨੇ ਨਾਮ ਰੋਸ਼ਨ ਕੀਤਾ, ਉਹਨਾਂ ਦੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਵੀ ਸਾਡੇ ਪਰਿਵਾਰ ਦੀ ਸਾਰ ਲਈ ਜਾਵੇ। ਤੇ ਮੈਂ ਉਮੀਦ ਕਰਦਾ, ਵੈਸੇ ਮੈਨੂੰ ਉਮੀਦ ਵੀ ਹੈਗੀ ਆ ਉਹਨਾਂ ਤੋਂ, ਕਿਉਂਕਿ ਖੇਡਾਂ ਨੂੰ ਇੰਨਾ ਪ੍ਰੇਮ ਕਰਦੇ ਆ ਉਹ, ਕਿ ਜ਼ਰੂਰ ਸਾਡੀ ਬਾਂਹ ਫੜਨਗੇ। ਮੈਨੂੰ ਮੇਰੀ ਬਣਦੀ ਯੋਗਤਾ ਅਨੁਸਾਰ, ਆਪਾਂ ਇਹ ਨਹੀਂ ਕਹਿੰਦੇ ਕਿ ਮੈਨੂੰ ਕੋਈ ਵੱਡੇ ਰੈਂਕ 'ਤੇ ਬਿਠਾ ਦਿਓ ਜਾ ਕੇ, ਕੋਈ ਛੋਟੀ ਮੋਟੀ ਸਰਕਾਰੀ ਨੌਕਰੀ ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲ ਸਕੇ, ਵੀ ਮੇਰੇ ਪਿਤਾ ਜੀ ਦੀਆਂ ਪ੍ਰਾਪਤੀਆਂ ਨੂੰ ਮੱਦੇਨਜ਼ਰ ਰੱਖਦੇ ਵੀ ਉਹ ਮੈਨੂੰ ਮਤਲਬ ਨੌਕਰੀ ਦਿੱਤੀ ਜਾਵੇ।
ਤਾਂ ਦੇਸ਼ ਦੇ ਸਿੱਖ ਐਥਲੀਟ ਦਾ ਬੇਟਾ ਜਿਹੜਾ ਤੁਸੀਂ ਗੱਲਬਾਤ ਵੀ ਕੀਤੀ ਹੈ, ਅਸੀਂ ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਾਂ ਜਿਹੜਾ ਪੁਰਸਕਾਰ ਹੱਥ ਦੇ ਵਿੱਚ ਫੜੀ ਹਾਕਮ ਸਿੰਘ ਭੱਠਲ ਦਾ ਜਿਹੜਾ ਬੇਟਾ ਅੱਜ ਗਲੀ ਗਲੀ ਠੋਕਰਾਂ ਖਾ ਰਿਹਾ ਤੇ ਆਪਣੇ ਪਰਿਵਾਰ ਨੂੰ ਚਲਾਉਣ ਦੇ ਲਈ ਜਿਹੜਾ ਗੁਹਾਰ ਲਾ ਰਿਹਾ ਸੀਐਮ Punjab ਤੋਂ। ਤਾਂ ਇਹ ਉਹ ਮੈਡਲ ਨੇ ਜਿਹੜੇ ਲੈਣ ਦੇ ਲਈ ਕਈ ਕਈ ਸਾਲ ਨੇ ਜਿਹੜੀ ਉਡੀਕ ਕਰਨੀ ਪੈਂਦੀ ਹੈ। ਤਾਂ ਏਸ਼ੀਅਨ ਗੇਮਾਂ ਦੇ ਵਿੱਚ ਸਿੱਖ ਖਿਡਾਰੀ ਹਾਕਮ ਸਿੰਘ ਨੇ ਦੇਸ਼ ਦਾ, Punjab ਦਾ ਨਾਂ ਰੋਸ਼ਨ ਕੀਤਾ ਸੀ ਉੱਨੀ ਸੌ ਅਠੱਤਰ ਦੇ ਵਿੱਚ। ਤਾਂ ਅੱਜ ਉਹਨਾਂ ਦਾ ਪੁੱਤਰ ਇਸ ਹੱਦ ਤੱਕ ਮਜਬੂਰ ਹੈ ਕਿ ਆਪਣਾ ਘਰ ਚਲਾਉਣ ਲਈ ਵੀ ਮੁਹਤਾਜ ਹੈ। scroll punjab ਦੇ ਲਈ sangrur ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।
ਰੰਗਲਾ Punjab ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ Punjab ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
Punjabi 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ Punjab ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।